ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਹੁੰਚੇ ਬਾਈ ਜੀ ਮੰਡੀ ਧਨੌਲਾ। ਬਹੁਤ ਟੌਪ ਦੇ ਨਗੀਨੇ ਪਹੁੰਚੇ ਹੋਏ ਆ ਇੱਥੇ। ਦਿਖਾਉਣੇ ਆ ਮੱਝਾਂ ਤੁਹਾਨੂੰ ਤੋਰ ਫੇਰ ਕੇ। ਬਹੁਤ ਵਧੀਆ ਬੂਰੀ ਮੱਝ ਲੈ ਕੇ ਆਏ ਹੋਏ ਆ ਬਾਈ, ਵੱਡੇ ਆਰਡਰ ਦੀ ਮਾਲਕ। ਪਿੱਠ ਪੂੜੀ ਚੰਗੀ ਆ ਤੇ ਥਣ ਲੇਵੇ ਦੀ ਸਾਫ ਆ। ਮੋੜ ਲਿਆ ਬਾਈ, ਮੋੜ ਲਿਆ। ਬਹੁਤ ਵਧੀਆ ਚੰਗੀ ਬੂਰੀ ਮੱਝ ਤੇ ਇੱਕ ਆ ਕੁੰਡੀ ਲੈ ਕੇ ਆਏ ਹੋ ਬਾਈ। ਤੇ ਬਾਕੀ ਜਾਣਕਾਰੀ ਲੈ ਲੈਂਦੇ ਆਪਾਂ ਬਾਈ ਤੋਂ, ਦੁਬਾਰੇ ਫੇਰ ਗੇੜਾ ਦਵਾ ਦਿੰਦੇ ਆ ਤੁਹਾਨੂੰ। ਚਮਕਦੀ ਆ ਧੁੱਪ ਚ ਤੇ ਲਾਲ ਵਾਲੀ ਬੂਰੀ ਆ ਬਾਈ ਜੀ। ਸਾਰੇ ਮੇਲੇ ਧਨੌਲੇ ਦਾ ਸ਼ਿੰਗਾਰ ਬਣੀ ਹੋਈ ਆ।
ਦੋ ਲੈ ਕੇ ਆਏ ਜੀ, ਦੋ ਆ ਵੀ ਆਪਣੀ ਆ। ਖੋਲੀ ਬਾਈ ਇਹਨੂੰ ਵੀ।
ਤੇ ਬੂਰੀ ਦੀ ਜਾਣਕਾਰੀ ਲੈ ਲੈਂਦੇ ਆ ਆਪਾਂ। ਬਾਈ ਕਿਹੜੇ ਸੂਈ ਸੂਈ ਹੈ ਬੂਰੀ?
ਇਹ ਤੀਜਾ ਸੂਆ ਬਾਈ।
ਤੀਜਾ ਸੂ। ਕਿੰਨਾ ਕੁ ਦੁੱਧ ਪਾਊ ਇਹਦੇ ਕੀ?
ਦੁੱਧ ਪੰਦਰਾਂ ਲੀਟਰ।
ਦੁੱਧ ਪੰਦਰਾਂ। ਤੇ ਕੀ ਰੇਟ ਕਰਤਾ ਇਹਦਾ?
ਰੇਟ ਇਹਦਾ ਦੋ ਲੱਖ ਰੁਪਈਆ।
ਕਿੱਥੋਂ ਤੱਕ ਛੱਡਣੀ ਆ?
ਇਹ ਦੇਵਾਂਗੇ ਪਚੱਤਰ ਦੀ, ਇੱਕ ਪਚੱਤਰ ਦੀ।
ਪਝੱਤਰ ਦੀ, ਇੱਕ ਪਝੱਤਰ ਦੀ। ਤੇ ਜਿਹੜੀ ਆ ਆਪਾਂ ਕਾਲੀ ਤੋਰ ਕੇ ਦਿਖਾਈ ਆ, ਇਹ ਕਿ ਸੂਣ ਵਾਲੀ ਆ?
ਹਾਂ, ਗੱਭਣ ਝੋਟੀ ਆ, ਪਹਿਲਾਂ ਨਾ ਬਲੂਨ।
ਇਹਦਾ ਕੀ ਰੇਟ ਕਰਿਆ?
ਇਹਦਾ ਇੱਕ ਨੱਬੇ ਕਰਿਆ।
ਇੱਕ ਨੱਬੇ। ਤੇ ਨੰਬਰ ਬੋਲ ਦੇ ਬਾਈ ਬਣ ਕੇ ਆਪਦਾ।
ਚੁਰਾਨਵੇਂ ਛੇ ਇਕੱਤੀ ਬਾਈ ਦੋ ਤਿਰਾਨਵੇਂ।
ਬਹੁਤ ਬਹੁਤ ਮਿਹਰਬਾਨੀ, ਸ਼ੁਕਰੀਆ ਬਾਈ ਜੀ। ਆ ਬੂਰੀ ਮੱਝ ਲਿਆਇਆ ਬਾਈ,
ਅੱਛਾ, ਕੀ ਹੋ ਗਿਆ?
ਇੱਕ ਆ ਪਹਿਲਾਂ ਲੈ ਕੇ ਆਇਆ ਬਾਈ।
ਆਜੋ ਗੱਲਬਾਤ ਕਰੀਏ ਬਾਈ ਨਾਲ। ਪੂਰੇ ਦੋ ਸਾਲ ਹੋ ਗਏ।
ਸੌਦਾ ਆਪਦਾ ਵੇਖ ਭਰ ਕੇ ਤਸੱਲੀ ਕਰਕੇ ਕਰਨਾ ਬਾਈ ਜੀ। ਸਾਰੇ ਵੀਰਾਂ ਦਾ ਧੰਨਵਾਦ ਜਿਹੜੇ ਵੀਡੀਓ ਲਾਈਕ, ਸ਼ੇਅਰ, ਕਮੈਂਟ ਕਰਦੇ ਆ। ਨਿੱਤ ਨਵੀਆਂ ਵੀਡੀਓ ਦੇਖਣ ਲਈ ਤੇ ਮੰਡੀਆਂ ਦਾ ਮੰਦਾ ਚੰਗਾ ਹਾਲ ਚਾਲ ਦੇਖਣ ਲਈ ਪੇਜ ਨੂੰ ਕਰ ਲਓ ਫੋਲੋ। ਜੇ ਕਿਸੇ ਭਰਾ ਨੇ ਹੋਰ ਵੀਡੀਓ ਬਣਾਉਣੀ ਹੋਵੇ ਤਾਂ ਆਪਣਾ ਨੰਬਰ ਆ ਚੁਰਾਨਵੇਂ ਸੱਤ ਸੌ ਨੜਿਨਵੇਂ ਅੱਠ ਤਿੰਨ ਜ਼ੀਰੋ ਅੱਠ। ਆ ਬੂਰੀ ਖੜੀ ਆ ਨੀਲੀ ਰਾਵੀ, ਬਹੁਤ ਵਧੀਆ ਬਾਈ। ਆਪਣੀ ਬੂਰੀ
ਪੂਰੀ ਯਾਰ ਉਹ ਮੁੰਡੇ ਦੀ ਆ,
ਆਈ ਉਰਾਂ ਯਾਰ ਮਾੜਾ ਜਿਹਾ।
ਪੰਜ ਸੌ ਰੁਪਿਆ ਲੱਗੂ ਬਾਈ ਆਪਣੇ ਬੋਲੇ ਵਾਲੇ ਮੁੰਡੇ ਦੀ।
ਬਹੁਤ ਚੰਗੀ ਆ। ਬਸ ਯਾਰ, ਬਹੁਤ ਡਬਲ ਮੱਝਾਂ ਪਹੁੰਚੀਆਂ ਹੋਈਆਂ। ਤੋਰ ਬਾਈ ਪੂਰੀ ਤੋਰ ਆਪਣੀ ਯਾਰ, ਬੂਰੀਆਂ ਹੀ ਦਿਖਾਉਣੀਆਂ ਅੱਜ ਕੱਲ੍ਹ। ਬਹੁਤ ਸੋਹਣੀ ਬੂਰੀ ਮੱਝ ਲੈ ਕੇ, ਲੰਮੀ ਤੋਰ ਤੂੰ, ਸੋਹਣੀ ਲੱਗੇ ਜਿਹੜੀ। ਮੋੜ ਲਿਆ।
ਆਉਂਦੀ ਵਾਸਨਾ
ਦੋ ਦੋ ਚਾਰ ਚਾਰ ਇਕੱਠੀਆਂ ਬੂਰੀਆਂ ਆਈਆਂ ਹੋਈਆਂ ਬਾਈ ਜੀ ਅੱਜ। ਸਾਰੀ ਮੰਡੀ ਦਾ ਸ਼ਿੰਗਾਰ ਬਣੀਆਂ। ਬਣਦੇ ਕੋਈ ਬਣਦੇ ਬਣਦੇ। ਜਾਣਕਾਰੀ ਆਪਾਂ ਲੈ ਲੈਨੇ ਬਾਈ ਤੋਂ। ਆ ਜਾ ਉਰਾਂ, ਆ ਜਾ ਮਾੜਾ ਜਿਹਾ। ਕਿਹੜੇ ਸੂਈ ਸੂਈ ਹੈ ਬਾਈ ਜੀ ਇਹ?
ਦੂਜੇ ਬਾਈ।
ਕਿੰਨਾ ਕੁ ਦੁੱਧ ਪਾ ਦੂ ਐਤਕੀ?
ਦੁੱਧ ਬਾਈ ਪੰਦਰਾਂ ਲੀਟਰ ਤਿਆਰ ਆ, ਸਤਾਰਾਂ ਅਠਾਰਾਂ ਦੀ ਗਰੰਟੀ ਮੰਨਦੇ ਆ।
ਕੀ ਰੇਟ ਕਰਤਾ?
ਰੇਟ ਇੱਕ ਸੱਤਰ ਕਰਦੇ ਆ।
ਨੰਬਰ ਬੋਲ ਦਿਆ ਉਹਦਾ।
ਬਿਆਸੀ ਨੌ ਸੌ ਅਠਵੰਜਾ ਪੰਜਾਹ ਸੱਤ ਸੌ ਇੱਕੀ ਫਤਿਹਾਬਾਦ।
ਹੋਰ ਵੀ ਇਹ ਮੱਝ ਆਪਣੀ ਕੋਈ ਕਹੀ ਆ?
ਇੱਕ ਆਹ ਝੋਟੀ ਆ ਬਾਈ।
ਇਹ ਸੂਈ ਪਈ ਆ?
ਹਾਂਜੀ ਹਾਂਜੀ।
ਕਿਹੜੇ ਸੂਏ?
ਇਹ ਪਹਿਲਣ ਹੈ।
ਪਹਿਲਾਂ ਨਾ। ਇਹਦਾ ਕੀ ਰੇਟ ਕਰਤਾ?
ਇਹਦਾ ਡੇਢ ਕਰਦੇ ਆ ਜੀ।
ਮਿਹਰਬਾਨੀ, ਸ਼ੁਕਰੀਆ। ਆ ਬਾਈ ਨੂੰ ਤੋਰ ਕੇ ਦੇਖ ਲਓ।
ਪੂਰੀ ਬਣਾਉਣੀ ਨੇ ਜਿੰਨੀ ਵੀਡੀਓ ਚ
ਆ ਬਣਾ ਲਾ। ਬਹੁਤ ਡਬਲ ਮੱਝਾਂ ਪਹੁੰਚੀਆਂ ਹੋਈਆਂ ਬਾਈ ਜੀ ਮੰਡੀ ਧਨੌਲਾ ਤੇ। ਸਾਰੇ ਵੀਰਾਂ ਦਾ ਧੰਨਵਾਦ ਜਿਹੜੇ ਆਪਣੇ ਪੇਜ ਨਾਲ ਜੁੜੇ ਹੋਏ ਆ, ਸ਼ੇਅਰ ਕਰਦੇ ਆ ਮੇਰੇ ਭਰਾ। ਤੇ ਜੇ ਕਿਸੇ ਭਰਾ ਨੇ ਹੋਰ ਵੀਡੀਓ ਬਣਾਉਣੀ ਹੈ ਤਾਂ ਆਪਣਾ ਨੰਬਰ ਆ ਚੁਰਾਨਵੇਂ ਸੱਤ ਸੌ ਨੜਿਨਵੇਂ ਅੱਠ ਤਿੰਨ ਜ਼ੀਰੋ ਅੱਠ। ਵੀਰਿਓ, ਸਾਰਾ ਤੁਹਾਨੂੰ ਮੰਡੀਆਂ ਦਾ ਹਾਲ ਚਾਲ, ਨਿੱਤ ਨਵੀਆਂ ਪਿੰਡਾਂ ਚੋਂ ਮੱਝਾਂ ਵਿਕਾਊ ਉਹ ਦਿਖਾਉਂਦੇ ਰਹਿੰਦੇ ਆ। Bega Sidhu Farm ਪੰਜਾਬੀ 'ਚ ਲਿਖਿਆ ਹਰ ਵੇਲੇ ਤੁਹਾਡੀ ਸੇਵਾ 'ਚ ਹਾਜ਼ਰ ਆ ਭਰਾਵੋ। ਸੂਣ ਵਾਲੀ ਮੱਝ ਆਪਣੀ? ਤੋਰ ਮਾੜਾ ਜਿਹਾ ਯਾਰ। ਕਿਹੜੇ ਸੂਏ ਸੂਣਾ? ਤੀਜੇ ਸੂਏ ਸੂਣ ਵਾਲੀ ਮੱਝ, ਬਹੁਤ ਚੰਗੇ ਕੱਦ ਦੀ ਬਾਈ ਲੈ ਕੇ ਪਹੁੰਚੇ ਆ ਮੰਡੀ ਧਨੌਲਾ ਤੇ। ਪਿੱਠ ਪੂੜੀ ਚੰਗੀ ਆ, ਥਾਲੇ ਵੀ ਸਾਫ। ਮੋੜ ਲਿਆ ਸੋਹਣਿਆ।
ਮੋੜ ਲਓ, ਮੋੜ ਲਓ।
ਬੰਦ ਤੇ ਕੋਈ ਬੰਦੇ ਬੰਦੇ ਕਰਦੇ ਆ ਗੱਲ। ਬਹੁਤ ਵਧੀਆ ਅਡਰ ਦੀ ਮਾਲਕਾ ਬਾਈ ਜੀ। ਥਣਾ ਦਾ ਸਪੇਸ ਫਰਕ ਬਹੁਤ ਆ। ਹਾਂਜੀ ਬਾਈ ਜੀ, ਕੀ ਹਾਲ ਆ?
ਵਧੀਆ ਵੀਰ ਜੀ, ਵਧੀਆ ਵਧੀਆ।
ਕਿਹੜੀ ਜਗ੍ਹਾ ਤੇ ਪਹੁੰਚੇ ਹੋ?
ਅਸੀਂ ਆਏ ਜੀ ਮੁੱਲਾਪੁਰ ਤੋਂ ਜੀ।
ਮੁੱਲਾਪੁਰ, ਲੁਧਿਆਣਾ ਜ਼ਿਲ੍ਹਾ ਪੈਂਦਾ ਇੱਧਰ ਆ।
ਹਾਂਜੀ, ਲੁਧਿਆਣਾ ਜ਼ਿਲ੍ਹਾ ਵੀਰੇ।
ਤੇ ਤੀਜੇ ਸੂਏ ਸੂਣ ਵਾਲੀ ਮੱਝ ਆਪਣੀ, ਕਿੰਨਾ ਕੁ ਦੁੱਧ ਪਾਊ ਐਤਕੀ?
ਹਾਂਜੀ। ਦੂਜੇ ਸੂਏ ਵੀਰੇ ਤੇਰਾਂ ਕਿਲੋ ਲੀਟਰ ਹੋਇਆ ਸੀ, ਹੁਣ ਪੰਦਰਾਂ ਕਿਲੋ ਦੀ ਗਾਰੰਟੀ ਹੈ ਵੀਰੇ।
ਅੱਛਾ, ਕੀ ਰੇਟ ਕਰਤਾ? ਸਹੀ ਸਹੀ ਇੱਧਰ ਇੱਕ ਸੱਠ।
ਰੇਟ ਤਾਂ ਮੁੱਲ ਇੱਕ ਸੱਠ ਕਰਦੇ ਆ ਜੀ। ਹਾਂਜੀ ਹਾਂਜੀ।
ਛੱਡਣੀ ਕਿੱਥੇ ਤੱਕ ਆ?
ਕਰ ਦਾਂਗੇ ਮਾਣ ਤਾਣ ਵੀਰ ਜੀ।
ਨੰਬਰ ਬੋਲ ਦਿਓ, ਫੋਨ ਨੰਬਰ
ਸੱਤ ਛੇ ਪੰਜ ਦੋ ਨੌਂ ਨੌਂ ਇੱਕ ਪੰਜ ਦੋ ਚਾਰ।
ਪੰਜਾਬੀ ਚ ਬੋਲ ਬਾਈ ਬਣ।
ਛਿਹੱਤਰ ਬਵੰਜਾ ਜੀ, ਨੜਿਨਵੇਂ ਪੰਦਰਾਂ ਚੌਦਾਂ।
ਸ਼ੁਕਰੀਆ ਭਰਾ ਦਾ, ਮਿਹਰਬਾਨੀ ਬਾਈ ਨੇ ਜਾਣਕਾਰੀ ਦੇਤੀ। ਗੱਲਬਾਤ ਤੁਸੀਂ ਕਰ ਸਕਦੇ ਹੋ ਬਾਈ ਨਾਲ। ਬਹੁਤ ਚੰਗੀ ਮੱਝ ਆ ਦੁੱਧ ਵਾਲੀ, ਜੇ ਘਰੇ ਰੱਖਣੀ ਠੰਡੀ ਸੀਲ ਆ। ਤੇ ਬਾਕੀ
ਸੌ ਪੂਰੀ ਠੰਡੀ ਵੀਰੇ, ਕੋਈ ਇਹ ਨਹੀਂ ਕੋਈ ਜਿਹੜਾ ਜਵਾਕ ਬੈਠੀ ਜਾਵੇ ਚਾਹੇ।
ਠੀਕ ਹੈ ਜੀ, ਠੀਕ ਹੈ, ਸ਼ੁਕਰੀਆ ਸਾਰੇ ਵੀਰਾਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।